ਜ਼ਮੀਨਾਂ ਦੀ ਜੰਗ ਜਾਰੀ ਹੈ ਤੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਰਕਾਰ ਸਾਡੀ ਜ਼ਮੀਨ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ, ਪਰੰਤੂ ਹੁਣ ਉੱਥੇ ਹੀ ਸਟੇਜ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫਿਰ ਤੋਂ ਜ਼ਮੀਨ ਐਕਵਾਇਰ ਨੂੰ ਲੈ ਕੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਦੀਆਂ ਕੋਈ ਜ਼ਮੀਨਾਂ ਨਹੀਂ ਖੋਹ ਰਹੇ ਤੇ ਜੇਕਰ ਕਿਸਾਨ ਆਪਣੀ ਮਰਜ਼ੀ ਦੇ ਨਾਲ ਸਰਕਾਰ ਨੂੰ ਜ਼ਮੀਨਾਂ ਦੇਣਾ ਚਾਹੁੰਦੇ ਨੇ ਤਾਂ ਦੇ ਸਕਦੇ ਨੇ। ਤੇ ਦੱਸ ਦਈਏ ਕਿ ਲਗਾਤਾਰ ਉੱਥੇ ਹੀ ਜ਼ਮੀਨਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਤੇ ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਲਗਾਤਾਰ ਕਿਸਾਨ ਜਥੇਬੰਦੀਆਂ ਇਹ ਗੱਲ ਕਹਿ ਰਹੀਆਂ ਨੇ ਕਿ ਸਰਕਾਰ ਸਾਡੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵਿਰੋਧੀ ਧਿਰ ਦੇ ਵੱਲੋਂ ਅਜਿਹਾ ਜਿਹੜਾ ਕਿ ਪੰਜਾਬ ਸਰਕਾਰ ਨੂੰ ਲੈ ਕੇ ਜਿਹੜਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ ਤੇ ਇਹ ਸਾਰੀਆਂ ਅਫਵਾਹਾਂ ਨੇ। ਤੇ ਜਿਸ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਹੈ ਕਿ ਅਸੀਂ ਕਿਸੇ ਵੀ ਕਿਸਾਨ ਦੀ ਜ਼ਮੀਨ ਨਹੀਂ ਖੋਹ ਰਹੇ ਤੇ ਜੇਕਰ ਕਿਸਾਨ ਆਪਣੀ ਮਨਮਰਜ਼ੀ ਦੇ ਮਾਲਕ ਨੇ ਤੇ ਜੇਕਰ ਉਹ ਆਪਣੀਆਂ ਜ਼ਮੀਨਾਂ ਦੇਣਾ ਚਾਹੁੰਦੇ ਨੇ ਤਾਂ ਦੇ ਸਕਦੇ ਨੇ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇ ਵਿੱਚ 25 ਤੋਂ 30 ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਹਰਿਆਣਾ ਆਪਣੇ ਨਾਲੋਂ ਛੋਟਾ, 48,000 ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। 25 ਤੋਂ 30 ਹਜ਼ਾਰ ਕਿੱਲੇ ਚ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ। ਕਹਿੰਦੇ ਜ਼ਮੀਨ, ਖੇਤੀ ਵਾਲੀ ਜ਼ਮੀਨ ਦਾ ਕੀ ਬਣੂ? ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ। ਝੋਨਾ ਪਿਛਲੇ ਸਾਲ 180 ਲੱਖ ਮੀਟ੍ਰਿਕ ਟਨ ਸੀ, ਐਤਕੀ 185 ਲੱਖ ਮੀਟ੍ਰਿਕ ਟਨ ਹੈ, ਆਊਗਾ। ਕਣਕ ਦਾ ਵੀ ਐਈਂ ਹੈ। ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਵਾਂਗੇ ਜ਼ਮੀਨ। ਹੁਣ ਕੱਲੇ ਘਰਾਂ ਨਾਲ ਥੋੜੀ ਸਰ ਜਾਊਗਾ, ਇੱਟਾਂ ਵੇਚ ਕੇ ਥੋੜੀ ਰੋਟੀ ਖਾਵਾਂਗੇ। ਨਾਲ ਕੁਝ ਖਾਣਾ, ਜਿਹੜਾ ਕੰਮ ਕਾਰ ਤਾਂ ਨਾਲ ਜ਼ਰੂਰੀ ਹੈਗਾ ਹੀ ਹੈ ਨਾ। ਆ ਪਾਣੀ ਦੇਣਾ ਯਾਰ, ਹੈ ਨਾ? ਸੋ ਨਾਲ ਨਾਲ ਕੰਮਕਾਰ ਵੀ ਹੋਊਗਾ, ਪਰ ਰਹਿਣ ਦਾ ਪੱਧਰ ਵੀ ਉੱਚਾ ਹੋਊਗਾ। ਕੋਈ ਜੇ ਕਿਸੇ ਦੇ ਵੀ ਦਿਮਾਗ 'ਚ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ ਹੈ, ਪੁੱਛੋ। ਤੁਹਾਡੀ ਸਰਕਾਰ ਹੈ, ਜਦੋਂ ਮਰਜ਼ੀ ਪੁੱਛੋ। ਸੋ ਇਹ ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ। ਇਹ ਤਾਂ ਐਸ ਗੱਲ ਤੇ ਆ ਗਏ। ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ। ਜਦੋਂ ਲੋਕ ਪਏ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ, ਤੂੰ ਹੀ ਤਾਂ ਕਹਿੰਦਾ ਸੀ ਮੈਂ FIR ਕੀਤੀ ਹੈ, ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਹੈ। ਬਾਅਦ ਚ ਕਹਿੰਦਾ ਮੈਥੋਂ ਗਲਤੀ ਹੋ ਗਈ, ਮੈਨੂੰ ਐ ਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ। ਲੈ ਫਿਰ ਭਾਈ ਤੂੰ ਮੁੱਖ ਮੰਤਰੀ ਰਿਹਾ ਹੈ, ਪਤਾ ਕਰਕੇ ਤਾਂ ਬੋਲਿਆ ਕਰੋ ਨਾ। ਮਤਲਬ ਬਿਨਾਂ ਪਤਾ ਤੋਂ ਬੋਲ ਦਿੰਦੇ ਨੇ। ਪਰ ਭਗਵੰਤ ਮਾਨ ਦਾ ਵਿਰੋਧ ਕਰਨਾ, ਕਰ ਦੋ, ਚੱਕ ਦੋ, ਬਾਅਦ ਚ ਦੇਖ ਲਾਂਗੇ ਕੀ ਬਣੂਗਾ।
ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ 'ਚ ਰਲੇ ਹੋਏ ਨੇ। ਰੋਜ਼ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ। ਵਿਧਾਨ ਸਭਾ 'ਚ ਦੇਖਿਆ ਤੁਸੀਂ ਐਤਕੀ? ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ? ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨਾ ਪੈਂਦਾ ਇਹਨਾਂ ਨੂੰ, ਕਿਉਂਕਿ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ। ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ। ਚਲੋ ਹੋ ਗਏ ਜਿਹੜੇ ਧੋਖੇ ਹੋ ਗਏ, ਹੁਣ ਆਪਾਂ ਅੱਗੇ ਤੋਂ ਧੋਖਾ ਨਹੀਂ ਖਾਣਾ ਬਸ। ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਯਾਰ ਸਤੌਜ ਵਾਲਾ ਮੁੰਡਾ, ਸਾਡਾ ਆਪਣਾ ਪੁੱਤ, ਸਾਡਾ ਆਪਣਾ ਭਤੀਜਾ, ਸਾਡਾ ਆਪਣਾ ਭਰਾ, ਜਿਹੜੇ ਹਿਸਾਬ ਨਾਲ ਇਹ ਸਰਕਾਰ ਚਲਾ ਰਿਹਾ ਹੈ ਜਾਂ ਜਿਹੜੇ ਹਿਸਾਬ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ, ਬਿਲਕੁਲ ਐਂ ਹੋਣੇ ਚਾਹੀਦੇ ਲੋਕਾਂ ਨੂੰ ਪੁੱਛ ਕੇ ਤੇ ਲੋਕਾਂ ਨੂੰ ਦੱਸ ਕੇ, ਤਾਂ ਉਹ ਤਾੜੀ ਮਾਰ ਦਿਓ, ਸਾਨੂੰ ਇਹ ਹੌਸਲਾ ਹੋ ਜਾਊਗਾ। ਆਹੀ ਲੋਕਾਂ ਦੀ ਸਹਿਮਤੀ ਹੁੰਦੀ ਹੈ। ਇਹਨਾਂ ਨੂੰ ਤਾਂ ਲੋਕ ਵੈਸੇ ਹੀ ਦੇਖ ਕੇ ਰਾਜੀ ਨਹੀਂ। ਜੇ ਵੈਸੇ ਹੀ ਮੱਥੇ ਲੱਗ ਜਾਣ, ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਧੋਂਦਾ ਯਾਰ, ਕਿਤੇ ਕੰਮ ਨਾ ਰੁਕ ਜੇ ਕੋਈ, ਇਹ ਮੱਥੇ ਲੱਗ ਗਏ ਅੱਜ ਤੜਕੀ। ਆਹ ਤਾਂ ਇਹਨਾਂ ਦੇ ਹਾਲਤ ਨੇ। ਸੋ ਇਸ ਕਰਕੇ ਬੜੀ ਮੁਸ਼ਕਲ ਨਾਲ ਪੰਜਾਬ ਲੀਹ ਤੇ ਚੜ੍ਹਨ ਲੱਗਿਆ। ਔਰ ਰੰਗਲਾ ਪੰਜਾਬ ਮੈਂ ਕਹਿੰਦਾ ਹੁੰਦਾ ਸੀ, ਹੁਣ ਰੰਗਲੇ ਪੰਜਾਬ ਦੇ ਰੰਗ ਦਿਖਣ ਲੱਗ ਗਏ ਨਾ ਹੌਲੀ ਹੌਲੀ, ਚਾਹੇ ਉਹ ਮੁਹੱਲਾ ਕਲੀਨਿਕਾਂ ਦੇ ਰੂਪ 'ਚ, ਚਾਹੇ ਸਕੂਲ ਆਫ ਐਮੀਨੈਂਸ। ਸਾਡੇ ਪਹਿਲੀ ਵਾਰ ਹੋਇਆ 800 ਤੋਂ ਉੱਪਰ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ। ਬਹੁਤ ਔਖਾ ਪੇਪਰ ਹੈ ਜੀ ਦੇਸ਼ ਦਾ। 800 ਬੱਚੇ, ਆਪਣੇ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਕਲੀਅਰ ਕਰ ਗਏ। 256 ਬੱਚੇ ਜੇਈਈ ਕਲੀਅਰ ਕਰ ਗਏ ਜੀ। 44 ਬੱਚੇ ਜੇਈਈ ਐਡਵਾਂਸ ਕਲੀਅਰ ਕਰ ਗਏ। ਆਈਆਈਟੀ ਦਾ ਪੇਪਰ ਹੈ, ਬਹੁਤ ਔਖਾ ਹੈ ਔਰ ਨਾਰਥ ਇੰਡੀਆ 'ਚ ਇਹ ਐਗਜ਼ਾਮਾਂ ਨੂੰ ਕਲੀਅਰ ਕਰਨ ਵਾਲਾ ਨੰਬਰ 1 ਤੇ ਪੰਜਾਬ ਆਇਆ ਜੀ, ਆਪਣਾ ਸਟੇਟ। ਹਰ ਗੱਲ 'ਚ ਆਪਾਂ ਨੰਬਰ 1 ਆ ਰਹੇ ਹਾਂ। ਪਹਿਲਾਂ ਆਪਾਂ ਨਸ਼ੇ 'ਚ ਨੰਬਰ 1, ਆ ਲੀਡਰਾਂ ਦੇ ਲੁੱਟਣ 'ਚ ਨੰਬਰ 1, ਹੁਣ ਆਪਾਂ ਘੱਟੋ ਘੱਟ ਚੰਗੀਆਂ ਚੀਜ਼ਾਂ 'ਚ ਨੰਬਰ 1 ਆ ਰਹੇ ਹਾਂ। ਤੁਸੀਂ ਸਾਥ ਦਿੰਦੇ ਰਹੋਗੇ, ਜਲਦੀ ਆਪਣਾ ਸੂਬਾ ਜਿਹੜਾ ਹੈ, ਇਸ ਵਕਤ 17ਵੇਂ ਨੰਬਰ ਤੇ ਆ, ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ, ਦੇਸ਼ ਦੇ ਵਿੱਚ ਨੰਬਰ 1 ਪੰਜਾਬ ਉਹੀ ਆਇਆ ਕਰੂਗਾ। ਜਿਵੇਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ, ਸਾਰੇ ਦੇਸ਼ ਦੇ ਪੇਪਰਾਂ 'ਚ, ਕਿ ਨੰਬਰ 1 ਸੂਬਾ ਕਿਹੜਾ ਹੈ ਜੀ, ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ। ਹੁਣ ਕਿੱਥੇ ਮਾਰੇ ਚੱਕ ਕੇ ਜੀ, 28ਵੇਂ, 29ਵੇਂ ਨੰਬਰ ਤੇ ਮਾਰੇ ਚੱਕ ਕੇ ਪੜ੍ਹਾਈ 'ਚ।
ਹੁਣ ਆਪਾਂ ਨੰਬਰ 1 ਵੱਲ ਨੂੰ ਚੱਲੇ ਹੋਏ ਹਾਂ, ਆ ਜਾਵਾਂਗੇ। ਜਿਸ ਤਰੀਕੇ ਨਾਲ ਮੈਨੂੰ ਤੁਹਾਡੀਆਂ ਅੱਖਾਂ 'ਚੋਂ ਚਮਕ ਦਿਖੀ ਹੈ, ਸਰਪੰਚ ਇੰਨੇ ਜ਼ਿਆਦਾ ਉਮੀਦਾਂ ਨਾਲ ਇੱਥੇ ਆਏ ਨੇ ਔਰ ਸਰਪੰਚ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਸਰਪੰਚ ਵਧੀਆ ਮਿਲ ਜੇ, ਪਿੰਡ ਦੀ ਨੁਹਾਰ ਬਦਲ ਜਾਂਦੀ ਹੈ। ਡੀਸੀ ਵਧੀਆ ਮਿਲ ਜੇ, ਜ਼ਿਲ੍ਹੇ ਦੀ ਨੁਹਾਰ ਬਦਲ ਜਾਂਦੀ ਹੈ। ਐਮਐਲਏ ਵਧੀਆ ਮਿਲ ਜੇ, ਹਲਕੇ ਦੀ ਨੁਹਾਰ ਬਦਲ ਜਾਂਦੀ ਹੈ। ਐਮਪੀ ਵਧੀਆ ਮਿਲ ਜੇ, ਨੌ ਹਲਕਿਆਂ ਦੀ ਨੁਹਾਰ ਬਦਲ ਜਾਂਦੀ ਹੈ ਤੇ ਮੁੱਖ ਮੰਤਰੀ ਵਧੀਆ ਮਿਲ ਜੇ, ਸੂਬੇ ਦੀ ਨੁਹਾਰ ਬਦਲ ਜਾਂਦੀ ਹੈ। ਇਹ ਤਾਂ ਆਪਣੇ ਸਾਹਮਣੇ ਹੈ। ਸੋ ਇਸ ਕਰਕੇ ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ। ਨਾ ਅਸੀਂ ਰੇਤੇ 'ਚ ਹਿੱਸਾ ਪਾਉਣਾ ਹੈ, ਨਾ ਅਸੀਂ ਠੇਕੇ 'ਚ ਹਿੱਸਾ ਪਾਉਣਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ ਹੈ, ਨਾ ਅਸੀਂ ਨਸ਼ੇ ਦੇ ਤਸਕਰਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾ ਕੇ ਨਸ਼ੇ ਸਮੇਤ ਕਿਤੇ ਛੱਡ ਕੇ ਆਉਣਾ ਹੈ ਵੀ ਹੋਰ ਕੋਈ ਤੈਨੂੰ ਰੋਕ ਨਾ ਲਵੇ, ਸਾਡੇ ਨਾਲ ਚੱਲ, ਮੈਂ ਛੱਡ ਕੇ ਆਉਣਾ ਤੈਨੂੰ ਉੱਥੇ ਵੇਚ। ਅਸੀਂ ਇਹਨਾਂ ਚੀਜ਼ਾਂ 'ਚ ਹਿੱਸਾ ਨਹੀਂ ਪਾਉਣਾ। ਅਸੀਂ ਹਿੱਸਾ ਪਾਉਣਾ ਹੈ ਤਾਂ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ, ਹੋਰ ਕਿਤੇ ਨਹੀਂ ਪਾਉਣਾ। ਧੂਰੀ 'ਚ ਫੇਰ ਦੁਬਾਰਾ ਆਵਾਂਗੇ, ਜਲਦੀ ਆਵਾਂਗੇ, ਕਿਉਂਕਿ ਕੁੜੀ ਜਿੱਡੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਨੂੰ ਹਰ ਵਕਤ ਇਹੀ ਅਰਦਾਸ ਕਰਦੀ ਹੈ ਦਿਲੋਂ ਉਹ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਧੂਰੀ ਮੇਰੇ ਪੇਕੇ ਨੇ ਤੇ ਪੇਕੀ ਆਉਣ ਵੇਲੇ, ਜਿੰਨਾ ਪੇਕੇ ਆਉਣ ਵੇਲੇ ਕੁੜੀ ਨੂੰ ਚਾਅ ਹੁੰਦਾ, ਓਨਾ ਮੈਨੂੰ ਧੂਰੀ ਆਉਣ ਵੇਲੇ ਚਾਅ ਹੁੰਦਾ ਕਿ ਧੂਰੀ ਚੱਲਿਆ ਅੱਜ। ਔਰ ਇੱਥੇ ਆ ਕੇ ਆਪਣਾਪਣ ਮਹਿਸੂਸ ਹੁੰਦਾ ਹੈ। ਇੱਥੇ ਆ ਕੇ ਉਹ ਪੁਰਾਣੀਆਂ ਯਾਦਾਂ ਕਿ ਇੱਥੋਂ ਦੀ ਲੰਘੇ ਸੀ ਰੋਡ ਸ਼ੋਅ ਵੇਲੇ, ਇੱਥੋਂ ਦੀ ਮੋਟਰਸਾਈਕਲ ਜਾਂਦੇ ਸੀ, ਤਾਂ ਮੈਨੂੰ ਸਾਰੀਆਂ ਯਾਦਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ। ਸੋ ਇਸ ਕਰਕੇ ਪਹਿਲਾਂ ਦੋ ਵਾਰੀ ਐਮਪੀ ਦੇ ਤੌਰ ਤੇ, ਤੀਜੀ ਵਾਰੀ ਆਪਣਾ ਐਮਐਲਏ ਦੇ ਤੌਰ ਤੇ ਤੁਸੀਂ ਜਦੋਂ ਵੀ ਤੁਹਾਡੇ ਕੋਲੇ ਆਏ ਹਾਂ, ਤੁਸੀਂ ਦੁੱਗਣਾ ਤਿੱਗਣਾ ਪਿਆਰ ਦਿੱਤਾ ਹੈ। ਇਸ ਗੱਲ ਲਈ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ। ਮੈਂ ਤਾਂ ਅੱਜ ਕਹਿਣਾ ਹੁੰਦਾ, ਜੇ ਮੈਂ ਤੁਹਾਡੇ ਪਿਆਰ ਦਾ ਧੰਨਵਾਦ ਕਰਨ ਲਈ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ, ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ, ਤਾਂ ਵੀ ਕਈ ਜਨਮ ਲੱਗਣਗੇ ਮੈਨੂੰ ਤੁਹਾਡਾ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਔਰ ਲੋਕਾਂ ਤੋਂ ਵੱਡਾ ਕੋਈ ਨਹੀਂ ਜੀ, ਲੋਕਤੰਤਰ 'ਚ ਲੋਕ ਵੱਡੇ ਨੇ ਜੀ। ਹੋ ਸਕਦਾ ਕੋਈ ਗਲਤੀਆਂ ਵੀ ਹੋਈਆਂ ਹੋਣ ਸਾਥੋਂ, ਜਵਾਕ ਆਂ, ਇਨਸਾਨ ਆ, ਕੋਈ ਵੀ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ। ਹੱਥ ਫੜ ਕੇ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ ਕਿ ਭਾਈ ਆਹ ਗੱਲ ਗਲਤ ਹੈ, ਅਸੀਂ ਉਹਨੂੰ ਠੀਕ ਕਰ ਲਾਂਗੇ, ਰੁਕ ਜਾਂਗੇ, ਅਸੀਂ ਠੀਕ ਕਰ ਲਾਂਗੇ। ਜੇ ਗੱਲਾਂ ਸੱਚੀਆਂ ਲੱਗ ਰਹੀਆਂ ਨੇ ਤਾਂ ਤਾੜੀਆਂ ਮਾਰ ਕੇ ਸਾਡੀ ਸਾਰੀ ਟੀਮ ਦਾ ਹੌਸਲਾ ਵਧਾ ਦਿਓ।
ਸੋ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ ਹੈ, ਮੈਂ ਤੁਹਾਡੇ ਨਾਲ ਗੱਲਾਂ ਕਰਨ ਆਇਆ ਬਸ। ਆਹੀ ਗੱਲਾਂ ਆਪਾਂ ਸੱਥਾਂ ਤੇ ਬਹਿ ਕੇ ਕਰਦੇ ਆਂ ਵੀ ਯਾਰ ਗੱਲ ਤਾਂ ਠੀਕ ਹੈ, ਚੱਲ ਤਾਂ ਵਧੀਆ ਰਹੀ ਹੈ, ਆ ਫਲਾਨੇ ਨੇ ਯਾਰ ਇਹ ਲੈ ਊਈਂ ਐਵੇਂ ਮਾਰੀ ਜਾਂਦੇ ਨੇ। ਲੋਕ ਹੁਣ ਵਿਰੋਧ ਵੀ ਕਰਨ ਲੱਗ ਗਏ ਉਹਨਾਂ ਦਾ ਕਿ ਯਾਰ ਤੁਸੀਂ ਕਿਉਂ ਵਿਰੋਧ ਕਰੀ ਜਾਂਦੇ ਹੋ, ਸਹੀ ਤਾਂ ਚੱਲ ਰਿਹਾ ਕੰਮ। ਕੋਈ 1 ਰੁਪਈਏ ਦਾ ਇਲਜ਼ਾਮ ਲਾ ਦਿਓ ਵੀ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਸਰਕਾਰ ਦਾ। ਕੋਈ ਇਲਜ਼ਾਮ ਲਾ ਦਿਓ ਵੀ ਆ ਭਗਵੰਤ ਮਾਨ ਨੇ ਨੌਕਰੀਆਂ ਦਿੱਤੀਆਂ, ਉਹਦੇ ਚ ਪੈਸੇ ਲੱਗੇ ਯਾਰ, ਫਲਾਨਾ ਐਮਐਲਏ ਖਾ ਗਿਆ ਜਾਂ ਫਲਾਨੇ ਮੰਤਰੀ ਦੀ ਸਿਫਾਰਿਸ਼ ਤੋਂ ਬਿਨਾਂ ਨੌਕਰੀ ਨਹੀਂ ਮਿਲਦੀ, ਦੱਸ ਦਿਓ ਕੋਈ। ਸੋ ਇਸ ਕਰਕੇ ਇੱਕ ਦੋ ਚੀਜ਼ਾਂ ਦੀ ਮੈਂ ਤੁਹਾਡੇ ਤੋਂ ਉਮੀਦ ਕਰਦਾ। ਇੱਕ ਤਾਂ ਆਪਾਂ ਨੇ ਧਰਤੀ ਦਾ ਪਾਣੀ ਬਚਾਉਣਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਹਰ ਰੋਜ਼।